Hello everyone, good morning. ਮੈਂ ਤੁਹਾਡਾ Ranjeet Dhaliwal ਤੇ ਨਾਲ ਮੇਰੇ ਕੀਰਤ ਧਾਲੀਵਾਲ, then ਨਾਲ ਸੱਬੀ ਧਾਲੀਵਾਲ, ਤੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ, ਜਿੰਨੇ ਵੀ ਆਪਣੇ
Happy new year.
ਸਾਡੀ ਸਾਰੀ ਫੈਮਿਲੀ ਵੱਲੋਂ YouTube family ਨੂੰ, then Facebook family ਨੂੰ ਹੈਪੀ ਨਿਊ ਇਅਰ। ਤਾਂ ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਆਪਾਂ ਪਹਿਲਾਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਬਾਬਾ ਜੀ ਦੇ ਆਸ਼ੀਰਵਾਦ ਲੈ ਕੇ। ਤਾਂ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ ਬਲੌਗ ਦੇ ਅੰਦਰ ਤੇ ਦਿਖਾਉਣੇ ਤੁਹਾਨੂੰ ਅੱਜ ਦਾ ਸੁਭ ਸਵੇਰ ਕਿੱਦਾਂ ਦੀ ਹੋਣ ਵਾਲੀ ਆ ਗੁਰੂ ਘਰ ਦੇ ਅੰਦਰ।
ਖਣਗੇ ਹਜੇ।
ਕੀਰਤ ਕਿੱਥੇ ਚੱਲਿਆ ਸੀਗਾ ਮੇਰਾ ਮੁੰਡਾ?
ਮਰੇ ਅਸੀਂ ਕਰਨ ਚੱਲੇ ਹਾਂ ਬਾਬਾ ਜੀ ਦੇ ਜੈ।
ਬਾਬਾ ਜੀ ਦੇ ਚੱਲਿਆ ਏ?
ਹੂੰ ਹੂੰ ਬਾਬਾ ਜੀ ਤੋਂ ਬਲੇਸਿੰਗਸ ਲੈਣ ਚੱਲੇ ਆ। ਅਸੀਂ ਲੈਣ ਚੱਲੇ ਆ ਬਾਬਾ ਜੀ ਤੋਂ ਬਲੇਸਿੰਗਸ। ਹੋ
ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਗੁਰਦੁਆਰੇ। ਕੀਰਤ, ਕੀਰਤ ਦੀ ਮੰਮੀ ਤੇ ਮਾਸੀ ਕੀਰਤ ਦੀ ਜਾ ਰਹੇ ਨੇ ਅੱਗੇ ਅੱਗੇ। ਕਰੋ ਦਰਸ਼ਨ ਤੁਸੀਂ ਵੀ। ਘੈਂਟ ਆ ਪ੍ਰੋਗਰਾਮ ਬਾਈ ਸਾਰਾ। ਕੀਰਤ ਦੇ ਬੰਨ੍ਹ ਕੇ ਕਰਕੇ ਅੱਜ ਖਾਲਸੇ ਵਾ ਜਿਹਦਾ ਉਹ ਲਿਆ ਸੀਗਾ। ਰਾਤ ਕਾਫੀ ਸੀਗਾ, ਬਟ ਹੁਣ ਵੀ ਹੋਊਗਾ, ਦੇਖਦੇ ਹਾਂ ਮੈਂ।
ਹੁਣ ਆਪਾਂ ਚੱਲਦੇ ਹਾਂ ਜੀ।
ਲਓ ਜੀ, ਆਪਾਂ ਹੁਣ ਵਾਹਿਗੁਰੂ ਘਰ ਕਰਕੇ ਦਰਸ਼ਨ ਘਰ ਦੀ ਵਾਪਸੀ। ਤੇ ਇੱਧਰ ਕੀਰਤ ਧਾਲੀਵਾਲ ਤੇ ਕੀਰਤ ਦੀ ਮਾਸੀ, ਇੱਧਰ ਕੀਰਤ ਦੀ ਮੰਮੀ।
ਆਪਾਂ ਲੈ ਕੇ ਆਏ ਸੀਗੇ ਇਹਦੇ ਵਾਸਤੇ।
ਠੀਕ ਹੈ। ਤੇ ਕੀਰਤ ਹੁਣ ਥੋੜਾ ਜਿਹਾ ਉਹ ਹੋ ਚੁੱਕਿਆ ਵਾ, ਕਹਿ ਰਿਹਾ ਜੀ ਜਲਦੀ ਜਲਦੀ ਘਰੇ ਲੈ ਕੇ ਚਲੋ ਮੈਨੂੰ,
ਹੂੰ ਮੈਂ ਪਰੇਸ਼ਾਨ ਹੋ ਚੁੱਕਿਆ।
ਪਰੇਸ਼ਾਨ ਹੋ ਚੁੱਕਿਆ।
ਆਪਾਂ ਵੈਸੇ ਤਾਂ ਸੋਚਿਆ ਹੋਇਆ ਸੀ ਕਿ ਆਪਾਂ ਰੁਮਾਲਾ ਸਾਹਿਬ ਲੈ ਕੇ ਆਵਾਂਗੇ ਨਾਲ ਤੇ ਡ- ਡੱਬਾ ਲੈ ਕੇ ਆਉਣਾ ਸੀਗਾ ਤੇ ਪਰ ਆਪਾਂ ਨੂੰ ਰੁਮਾਲਾ ਸਾਹਿਬ ਮਿਲਿਆ ਨਹੀਂ।
ਬਾਕੀ ਹਾਂ ਯਾਰ, ਪਰ ਹਜੇ
ਤੇ ਫਿਰ ਆਪਾਂ ਹਾਂ,
ਚਲੋ ਜੋ ਵੀ ਹੈ, ਵੈਸੇ ਸ਼ਰਧਾ ਹੋਣੀ ਚਾਹੀਦੀ ਹੈ ਜੋ ਵੀ ਚੀਜ਼ ਤੁਸੀਂ ਕਰਦੇ ਆ। ਬਾਕੀ ਸਾਡੇ ਸਾਰਿਆਂ ਵੱਲੋਂ ਜੀ ਫਿਰ ਤੋਂ happy new year, ਤੇ ਵਾਹਿਗੁਰੂ ਸਾਹਿਬ ਨੂੰ ਤਰੱਕੀਆਂ ਬਖਸ਼ੇ ਤੇ ਖੁਸ਼ੀਆਂ ਦੇਵੇ।
happy new year. Guru Sahib ਅੱਗੇ ਅਰਦਾਸ ਕੀਤੀ ਹੈ ਕਿ ਚਲੋ ਹਮ
ਹਾਂਜੀ, ਲਓ ਜੀ ਲਓ, ਤੁਹਾਡੀ ਵੀਡੀਓ ਬਣਾ ਦਿੰਨੇ ਆ। ਇਹ ਕਹਿੰਦਾ ਜੀ ਪਹਿਲਾਂ ਮੇਰੀ ਵੀਡੀਓ ਬਣਨੀ ਜ਼ਰੂਰੀ ਆ।
ਹਾਂ,
ਤੇ
ਸ਼ਾ ਹੀ ਸ਼ਾ ਹੂ ਹੀ ਸ਼ਾ ਹੂ ਹੀ ਸ਼ਾ ਹੀ ਸ਼ਾ ਹੀ
ਮੌਸਮ।
ਤੇ ਇੱਕ ਗੱਲ ਆਪਾਂ ਹੋਰ ਕਰਨੀ ਸੀਗੀ, ਤੇ ਅੱਜ ਮੈਨੂੰ ਦੱਸਿਓ ਜੀ ਆਪਣੇ ਕਿੱਥੇ ਕਿੱਥੇ ਬਾਰਿਸ਼ ਹੋਈ ਹੈ ਜੀ ਰਾਤ। ਤੇ ਇਸ ਕਰਕੇ ਵੀ ਆਪਾਂ ਵੀ ਜਲਦੀ ਘਰੇ ਜਾ ਰਹੇ ਹਾਂ ਕਿਉਂਕਿ ਬਾਰਿਸ਼ ਦਾ ਮੌਸਮ ਹੁਣ ਵੀ ਹੋਇਆ ਪਿਆ ਏ ਤੇ ਬੱਚਾ ਨਾਲ ਛੋਟਾ ਹੈ, ਤੇ ਤਾਂ ਕਰਕੇ ਆਪਾਂ ਸੋਚਿਆ ਵੀ ਚਲੋ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਆਪਾਂ ਘਰ ਵਾਪਸੀ ਕਰੀਏ। ਤੇ ਕਿੱਥੇ ਕਿੱਥੇ ਅੱਜ ਬਾਰਿਸ਼ ਹੋ ਰਹੀ ਆ ਜਾਂ ਥੋੜ੍ਹਾ ਬੱਦਲਵਾਈ ਆ, ਤੇ ਨਵੇਂ ਸਾਲ ਤੇ ਗੁਰੂ ਮਹਾਰਾਜ ਨੇ ਠੰਡ ਵਰਤਾ ਰਹੇ ਨੇ। ਚਲੋ ਉਹ ਵੀ ਚੀਜ਼ਾਂ ਵਧੀਆ ਏ, ਨਾਲ ਨਾਲ ਚੱਲਦੀਆਂ ਪਈਆਂ ਏ। ਤੇ ਬਾਕੀ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਹਰ ਇੱਕ ਦੇ ਮਿਹਰ ਭਰਿਆ ਹੱਥ ਰੱਖਣਾ, ਹਰ ਇੱਕ ਦੀਆਂ ਵਿਸ਼ਿਜ਼ ਪੂਰੀਆਂ ਹੋਣ, ਚੜ੍ਹਦੀ ਕਲਾ 'ਚ ਰਵੋ। ਹਾਂਜੀ ਮੈਡਮ ਜੀ, ਜਲੰਧਰ ਵਾਲਿਓ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਅੱਛਾ ਮੌਸਮ ਲੱਗ ਰਿਹਾ। ਠੰਡ ਦਾ ਕੋਈ ਪਤਾ ਨਹੀਂ ਜੀ ਹੋਣੀ ਆ ਕਿ ਨਹੀਂ ਹੋਣੀ ਆ, ਪਰ ਫਿਲਹਾਲ ਦਾ ਮੌਸਮ ਬਹੁਤ ਹੀ ਸੋਹਣਾ ਤੇ ਸੁਹਾਵਣਾ ਲੱਗ ਰਿਹਾ ਸਾਡੇ ਹਰਕੀਰਤ ਦੇ ਨਾਲ, ਤੇ ਅਸੀਂ ਕਰ ਰਹੇ ਹਾਂ ਫੁੱਲ ਇੰਜੋਏ।
ਹਾਂ, ਤੇ ਬਾਕੀ ਆਪਾਂ ਨੂੰ ਨਾ ਵੈਸੇ ਉਮੀਦ ਜੀ ਨਹੀਂ ਸੀ ਨਾ, ਤੇ ਆਪਾਂ ਕ- ਕਦੇ ਸੋਚਿਆ ਹੀ ਨਹੀਂ ਸੀਗਾ ਕਿ ਨਵਾਂ ਸਾਲ ਸਾਡਾ ਤੇਰੇ ਨਾਲ ਸ਼ੁਰੂ ਹੋਊਗਾ ਤੇ ਸਾਡੇ ਨਾਲ ਸ਼ੁਰੂ ਹੋਊਗਾ, ਹਨਾ।
ਓਹੋ,
ਹਾਂਜੀ, ਤਿੰਨ ਸਾਲ ਬਾਅਦ।
ਤੇ ਆਈ ਤਾਂ ਸਾਡੀ ਮੈਡਮ ਸੀਗੀ ਜੀ ਵੱਧ ਤੋਂ ਵੱਧ ਬਸ ਇੱਕ ਜਾਂ ਦੋ ਦਿਨ ਦੇ ਲਈ। ਕਹਿੰਦੀ ਮੈਂ ਤਾਂ ਬਸ ਚਲੇ ਹੀ ਜਾਣਾ, ਮੈਨੂੰ ਬਹੁਤ ਕੰਮ ਆ, ਕਿਉਂਕਿ ਮੈਡਮ ਲੱਗੇ ਸਾਡੇ ਟੀਚਰ ਤੇ ਇਹਨਾਂ ਕੋਲ ਟਾਈਮ ਹੁਣ ਘੱਟ ਹੀ ਆ, ਛੁੱਟੀਆਂ ਗਈਆਂ ਵੱਧ ਕੇ। ਤੇ ਕੱਲ੍ਹ ਦੀ ਇਹਨੂੰ ਐਕਸਾਈਟਮੈਂਟ ਪੂਰੀ, ਕਹਿੰਦੀ ਮੈਨੂੰ ਘੁਮਾ ਕੇ ਵੀ ਲੈ ਕੇ ਆਓ ਤੇ ਮੈਂ ਨਵਾਂ ਸਾਲ ਤੁਹਾਡੇ ਨਾਲ ਫੇਰ ਦੇਖਣਾ। ਤੇ ਹੁਣ ਮੈਡਮ ਮੰਨੂਗੀ ਫੇਰ, ਕਹਿੰਦੀ ਮੈਂ ਜੇ ਤੁਸੀਂ ਮੈਨੂੰ ਘੁਮਾ ਕੇ ਲਿਆਉਂਗੀ, ਹਜੇ ਇਹਨੂੰ ਘੁਮਾ ਕੇ ਵੀ ਲਿਆਉਣਾ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਅੱਗੇ ਆਪਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਰਵਾਂਗੇ।
ਚਲੋ ਹੁਣ ਦੇਖਾਂਗੇ ਆਪਾਂ।
ਤੇ ਬਾਕੀ ਅਗਰ ਕੁਝ ਵੀਰੇ ਅਹ, ਸਾਨੂੰ ਦੱਸਿਓ ਜ਼ਰੂਰ, ਅਗਰ ਕੁਝ ਵਲੌਗ ਦੇ ਵਿੱਚ ਕਮੀ ਪੇਸ਼ੀ ਹੁੰਦੀ ਹੈ ਜਾਂ ਸਾਡੇ ਤੇ ਕੁਝ ਗਲਤ ਵਰਡਿੰਗ ਯੂਜ਼ ਹੋ ਜਾਂਦੀ ਹੈ ਤਾਂ ਸਾਨੂੰ ਪਲੀਜ਼ ਦੱਸਿਓ ਜ਼ਰੂਰ ਕਮੈਂਟ ਕਰਕੇ। ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।